ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦੇ? ਠੀਕ ਠਾਕ ਹੋ? ਤੇ ਅੱਜ ਦੀ ਪਿਆਰੀ ਵੀਡੀਓ ਲੈ ਕੇ ਆਏ ਆ ਆਪਾਂ ਤੁਹਾਡੇ ਵਾਸਤੇ। ਆਹ ਵੇਖੋ ਬਾਈ, ਹਨਾ, ਮਾਂ ਤਾਂ ਮਾਂ ਹੀ ਹੁੰਦੀ ਆ, ਚਾਹੇ ਜਿਹੜੀ ਚੀਜ਼ ਤੁਸੀਂ ਮਰਜ਼ੀ ਸਮਝ ਲਓ। ਮੋਹ ਪਿਆਰ ਤਾਂ ਹਰੇਕ ਦੇ ਦਿਲ ਵਿੱਚ ਹੁੰਦਾ, ਚਾਹੇ ਉਹ ਇਨਸਾਨ ਸਮਝ ਲਓ ਤੇ ਚਾਹੇ ਉਹ ਕੋਈ ਜਾਨਵਰ ਸਮਝ ਲਓ। ਪਿਆਰ ਦੀ ਭਾਸ਼ਾ ਤਾਂ ਸਾਰੇ ਜਾਣਦੇ ਆ, ਚਾਹੇ ਮੂੰਹ 'ਚ ਜ਼ਬਾਨ ਹੋਵੇ ਤੇ ਚਾਹੇ ਨਾ ਹੋਵੇ। ਆਹ ਵੇਖੋ, ਭਾਵੇਂ ਮੂੰਹੋਂ ਨਹੀਂ ਬੋਲਣਾ, ਹੁਣ ਹੱਥ ਨੇੜੇ ਕਰ ਲਓ ਤੇ ਇਹਨੇ ਨਾ ਬੱਚੇ ਨੂੰ ਹੱਥ ਨਹੀਂ ਲਾਉਣ ਦੇਣਾ, ਕਿਉਂਕਿ ਇਹਨੂੰ ਇਹ ਆ ਵੀ ਮੇਰੇ ਬੱਚੇ ਮੇਰੇ ਕੋਲੇ ਰਹਿਣ। ਆਹ ਵੇਖੋ, ਮੈਂ ਤਾਂ ਹੁਣ ਇਹਨਾਂ ਦੇ ਥੋੜ੍ਹਾ ਜਿਹਾ ਪਾਣੀ ਪੂਣੀ ਪਾ ਕੇ ਹਟਿਆ ਸੀ ਤੇ ਜੀ ਕੀਤਾ ਮੈਂ ਕਿਹਾ ਵੀ ਵੀਡੀਓ ਬਣਾਈਏ। ਆਹ ਵੇਖ ਲਓ ਬਾਈ, ਹਨਾ, ਕਿੰਨੀ ਪਿਆਰੀ ਚੀਜ਼ ਆ। ਉਹ ਵਿੱਚ ਵੜ ਗਏ ਹੁਣ। ਹੁਣ ਇਹਨੂੰ ਇਹ ਆ ਵੀ ਕਿਤੇ ਇਹ ਨਾ ਚੱਕ ਕੇ ਲੈ ਜਾਣ। ਉਹ ਵੇਖ, ਮਾਰਨ ਨੂੰ ਕਰਦੀ ਹੈ ਨਾ। ਆਪਾਂ ਨੂੰ ਵੀ ਯਾਰ ਹਨਾ ਮਾਂ ਪਿਓ ਨੇ ਬਹੁਤ ਔਖਿਆਈਆਂ ਨਾਲ ਪਾਲਿਆ ਹੋਣਾ। ਆਹ ਵੇਖ, ਉਹ ਵੜ ਗਈ ਵਿੱਚ।